ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ taniya mittal ਦੀ ਗੱਲ ਕਰਾਂਗੇ। taniya mittal ਉਹ ਪਰਸਨੈਲਿਟੀ ਹੈ ਜਿਸ ਨੇ Big Boss ਦੇ ਘਰ ਦੇ ਅੰਦਰ ਬਹੁਤ ਮਸਾਲਾ ਦਿੱਤਾ। ਆਪਣੀਆਂ ਵੱਖਰੀਆਂ ਵੱਖਰੀਆਂ ਹਰ ਦਿਨ ਨਵੇਂ ਬ੍ਰਾਂਡਸ, ਨਵੀਆਂ ਫੈਕਟਰੀਜ਼, ਆਪਣੀ ਰਿਚਨੈਸ ਨੂੰ ਸ਼ੋਅ ਕਰਕੇ ਜਿਹੜੀ ਉਸਨੇ ਘਰ ਦੇ ਅੰਦਰ ਆਡੀਅੰਸ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਿਆ, ਉਹ taniya mittal social media ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸ ਤੇ ਕੋਈ ਕੇਸ ਵਗੈਰਾ ਵੀ ਹੁਣ ਜਿਹੜਾ ਉਹ ਹੋਇਆ ਹੈ, ਜਿਸ ਦੀ ਖਬਰ ਸਾਹਮਣੇ ਆ ਰਹੀ ਹੈ ਕਿ taniya mittal ਦੇ ਪਰਿਵਾਰ ਤੇ ਜਾਂ taniya mittal ਤੇ ਕੋਈ ਨਾ ਕੋਈ ਕੇਸ ਦੀ ਖਬਰ ਸੋਸ਼ਲ ਮੀਡੀਆ ਤੇ ਸਾਹਮਣੇ ਆਈ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ taniya mittal ਦੇ ਬਹੁਤ ਸਾਰੇ ਬਿਜ਼ਨੈਸਸ ਨੇ, ਜਿਸ ਦਾ ਖੁਲਾਸਾ ਉਹਨਾਂ ਦੇ ਬ੍ਰਦਰ ਵੀ ਘਰ ਦੇ ਅੰਦਰ ਕਰਕੇ ਗਏ ਨੇ ਕਿ ਹਾਂ ਬਈ ਬਿਜ਼ਨਸ ਹੈ ਤਾਂ ਹੈ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਹੁਤ ਵੱਡੀ ਫੈਮਿਲੀ ਹੈ ਸਾਡੀ। ਸੋ taniya mittal ਦਾ ਬੇਸਿਕਲੀ ਕਹਿਣ ਦਾ ਮਤਲਬ ਇਹ ਹੁੰਦਾ ਸੀਗਾ ਕਿ ਉਸਦੇ ਪਰਿਵਾਰ ਦੇ ਵਿੱਚ ਵੀ ਜਿਹੜੇ ਬਿਜ਼ਨੈਸਸ ਨੇ, ਜਿਵੇਂ ਮਾਮਾ, ਚਾਚਾ, ਤਾਇਆ, ਉਹਨਾਂ ਦੇ ਵੀ, ਉਸ ਨੂੰ ਵੀ ਉਹ ਆਪਣਾ ਦੱਸ ਰਹੀ ਸੀ Big Boss ਦੇ ਘਰ ਦੇ ਅੰਦਰ। ਬਹੁਤ ਸਾਰੀਆਂ ਰਿਸਰਚਾਂ ਹੋਣੀਆਂ ਸ਼ੁਰੂ ਹੋ ਗਈਆਂ taniya mittal ਦੀਆਂ ਬਾਹਰ ਕਿ ਤਾਨੀਆ ਦੇ ਵਾਕਈ ਇੰਨੇ ਬਿਜ਼ਨਸ ਹੈਗੇ ਨੇ, ਇੰਨੇ ਸਿਕਿਉਰਿਟੀ ਗਾਰਡ ਹੈਗੇ ਨੇ, ਇੰਨੇ ਬਾਡੀਗਾਰਡਸ ਲੈ ਕੇ ਫਿਰਦੀ ਹੈ, ਕਿੱਥੇ ਕਿੱਥੇ ਲਿਫਟ ਲੱਗੀ ਹੈ ਘਰ ਦੇ ਅੰਦਰ। ਸੋ ਤਾਨੀਆ ਨੇ ਖੂਬ ਮਸਾਲਾ ਦਿੱਤਾ Big Boss ਨੂੰ। ਸੋ Big Boss ਨੂੰ ਲੈ ਕੇ taniya mittal ਬਹੁਤ ਜ਼ਿਆਦਾ ਕੰਟਰੋਵਰਸੀ 'ਚ ਵੀ ਹੈ, ਬਹੁਤ ਜ਼ਿਆਦਾ ਵਾਇਰਲ ਵੀ ਹੈ। ਬਾਹਰ ਬਹੁਤ ਸਾਰੇ ਲੋਕ ਨੇ ਜਿਹੜੇ taniya mittal ਦੀਆਂ ਕਹਿ ਸਕਦੇ ਅਸੀਂ ਕਿ ਮਿਮਿਕਰੀਆਂ ਕਰਕੇ ਰੀਲਸ ਪੋਸਟ ਕਰ ਰਹੇ ਨੇ, ਕਿਉਂਕਿ ਤਾਨੀਆ ਟ੍ਰੈਂਡ 'ਚ ਚੱਲ ਰਹੀ ਹੈ। ਤਾਨੀਆ ਨੂੰ ਏਕਤਾ ਕਪੂਰ ਨੇ ਵੀ ਜੋ ਹੈ ਫੇਵਰ ਕਰ ਦਿੱਤਾ ਕਿ ਬਾਹਰ ਨਿਕਲਦੇ ਏਕਤਾ ਔਰ ਅਮਾਲ ਜਿਹੜੇ ਨੇ, ਉਹਨਾਂ ਦੋਨਾਂ ਨੂੰ ਬਾਲਾਜੀ ਟੈਲੀਫਿਲਮਸ ਦੇ ਵੱਲੋਂ ਕੰਮ ਦਿੱਤਾ ਜਾਏਗਾ, ਕਾਸਟ ਕੀਤਾ ਜਾਏਗਾ। ਹੁਣ ਕਾਸਟ ਕਿਸ ਦੇ ਵਿੱਚ ਕੀਤਾ ਜਾਵੇਗਾ ਇਹਦੇ ਬਾਰੇ ਹਜੇ ਕੁਝ ਨਹੀਂ ਪਤਾ, ਲੇਕਿਨ ਏਕਤਾ ਕਪੂਰ ਦਾ ਜਿਵੇਂ ਕਿ ਹਮੇਸ਼ਾ ਤੋਂ ਰੂਲ ਹੈ ਕਿ ਉਹ Big Boss ਦੇ ਘਰ ਦੇ ਅੰਦਰ ਆ ਕੇ Big Boss ਦੇ ਕੰਟੈਸਟੈਂਟਸ ਨੂੰ ਕੰਮ ਦੇ ਕੇ ਜਾਂਦੀ ਹੈ, ਇਦਾਂ ਹੀ ਉਸਨੇ taniya mittal ਤੇ ਅਮਾਲ ਨੂੰ ਕਾਸਟ ਕਰ ਲਿਆ। ਸੋ ਇਹ ਦੋਨੋਂ ਜਿਹੜੇ ਨੇ ਹੁਣ ਬਾਲਾਜੀ ਟੈਲੀਫਿਲਮਸ ਦੇ ਕਿਸੇ ਵੀ ਵੱਡੇ ਪ੍ਰੋਜੈਕਟ ਦਾ ਹਿੱਸਾ ਬਣ ਸਕਦੇ ਨੇ। ਹੋ ਸਕਦਾ ਇਹਨਾਂ ਦੋਨਾਂ ਦੀ ਲਵ ਸਟੋਰੀ ਦਿਖਾਈ ਜਾਏ, ਹੋ ਸਕਦਾ ਵੱਖਰੇ ਵੱਖਰੇ ਪ੍ਰੋਜੈਕਟਸ ਹੋਣ, ਇਹ ਤਾਂ ਹੁਣ ਸਮਾਂ ਆਉਣ ਤੇ ਪਤਾ ਲੱਗੇਗਾ। ਫਿਲਹਾਲ ਲਈ ਤੁਹਾਨੂੰ ਦੱਸ ਦਿੰਦੇ ਕਿ taniya mittal is on trending, ਤਾਂ ਹੀ ਉਸਨੂੰ ਜੋ ਹੈ ਬਾਲਾਜੀ ਟੈਲੀਫਿਲਮ ਦੇ ਵੱਲੋਂ ਯਾਨੀ ਕਿ ਏਕਤਾ ਕਪੂਰ ਆ ਕੇ ਕੰਮ ਦੇ ਕੇ ਗਈ। ਸੋ ਹੁਣ ਫਿਨਾਲੇ ਦੀ ਵੇਟ ਹੈ ਕਿ ਤਾਨੀਆ ਫਿਨਾਲੇ ਤੱਕ ਪਹੁੰਚਦੀ ਹੈ ਕਿ ਨਹੀਂ, ਕਿਉਂਕਿ ਪੰਜ ਲੋਕ ਜਾਣੇ ਨੇ ਟੌਪ ਪੰਜ, ਜਿਨ੍ਹਾਂ ਦੇ ਚਾਰ ਪਹੁੰਚ ਗਏ ਨੇ ਤੇ ਤਾਨੀਆ ਦਾ ਨਾਮ ਵੀ ਨਹੀਂ ਆਇਆ ਔਰ ਅਮਾਲ ਦਾ ਵੀ ਨਹੀਂ ਆਇਆ। ਇਹ ਵੀ ਕੋਈ ਟਵਿਸਟ ਹੈ Big Boss ਦਾ, ਸੋ ਦੇਖਣਾ ਬਹੁਤ ਖਾਸ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ taniya mittal ਦੀ ਗੱਲ ਕਰਾਂਗੇ। taniya mittal ਉਹ ਪਰਸਨੈਲਿਟੀ ਹੈ ਜਿਸ ਨੇ Big Boss ਦੇ ਘਰ ਦੇ ਅੰਦਰ ਬਹੁਤ ਮਸਾਲਾ ਦਿੱਤਾ। ਆਪਣੀਆਂ ਵੱਖਰੀਆਂ ਵੱਖਰੀਆਂ ਹਰ ਦਿਨ ਨਵੇਂ ਬ੍ਰਾਂਡਸ, ਨਵੀਆਂ ਫੈਕਟਰੀਜ਼, ਆਪਣੀ ਰਿਚਨੈਸ ਨੂੰ ਸ਼ੋਅ ਕਰਕੇ ਜਿਹੜੀ ਉਸਨੇ ਘਰ ਦੇ ਅੰਦਰ ਆਡੀਅੰਸ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਿਆ, ਉਹ taniya mittal social media ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸ ਤੇ ਕੋਈ ਕੇਸ ਵਗੈਰਾ ਵੀ ਹੁਣ ਜਿਹੜਾ ਉਹ ਹੋਇਆ ਹੈ, ਜਿਸ ਦੀ ਖਬਰ ਸਾਹਮਣੇ ਆ ਰਹੀ ਹੈ ਕਿ taniya mittal ਦੇ ਪਰਿਵਾਰ ਤੇ ਜਾਂ taniya mittal ਤੇ ਕੋਈ ਨਾ ਕੋਈ ਕੇਸ ਦੀ ਖਬਰ ਸੋਸ਼ਲ ਮੀਡੀਆ ਤੇ ਸਾਹਮਣੇ ਆਈ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ taniya mittal ਦੇ ਬਹੁਤ ਸਾਰੇ ਬਿਜ਼ਨੈਸਸ ਨੇ, ਜਿਸ ਦਾ ਖੁਲਾਸਾ ਉਹਨਾਂ ਦੇ ਬ੍ਰਦਰ ਵੀ ਘਰ ਦੇ ਅੰਦਰ ਕਰਕੇ ਗਏ ਨੇ ਕਿ ਹਾਂ ਬਈ ਬਿਜ਼ਨਸ ਹੈ ਤਾਂ ਹੈ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਹੁਤ ਵੱਡੀ ਫੈਮਿਲੀ ਹੈ ਸਾਡੀ। ਸੋ taniya mittal ਦਾ ਬੇਸਿਕਲੀ ਕਹਿਣ ਦਾ ਮਤਲਬ ਇਹ ਹੁੰਦਾ ਸੀਗਾ ਕਿ ਉਸਦੇ ਪਰਿਵਾਰ ਦੇ ਵਿੱਚ ਵੀ ਜਿਹੜੇ ਬਿਜ਼ਨੈਸਸ ਨੇ, ਜਿਵੇਂ ਮਾਮਾ, ਚਾਚਾ, ਤਾਇਆ, ਉਹਨਾਂ ਦੇ ਵੀ, ਉਸ ਨੂੰ ਵੀ ਉਹ ਆਪਣਾ ਦੱਸ ਰਹੀ ਸੀ Big Boss ਦੇ ਘਰ ਦੇ ਅੰਦਰ। ਬਹੁਤ ਸਾਰੀਆਂ ਰਿਸਰਚਾਂ ਹੋਣੀਆਂ ਸ਼ੁਰੂ ਹੋ ਗਈਆਂ taniya mittal ਦੀਆਂ ਬਾਹਰ ਕਿ ਤਾਨਿਆ ਦੇ ਵਾਕਈ ਇੰਨੇ ਬਿਜ਼ਨਸ ਹੈਗੇ ਨੇ, ਇੰਨੇ ਸਿਕਿਉਰਿਟੀ ਗਾਰਡ ਹੈਗੇ ਨੇ, ਇੰਨੇ ਬਾਡੀਗਾਰਡਸ ਲੈ ਕੇ ਫਿਰਦੀ ਹੈ, ਕਿੱਥੇ ਕਿੱਥੇ ਲਿਫਟ ਲੱਗੀ ਹੈ ਘਰ ਦੇ ਅੰਦਰ। ਸੋ ਤਾਨਿਆ ਨੇ ਖੂਬ ਮਸਾਲਾ ਦਿੱਤਾ Big Boss ਨੂੰ। ਸੋ Big Boss ਨੂੰ ਲੈ ਕੇ ਤਾਨਿਆ ਮਿੱਤਲ ਬਹੁਤ ਜ਼ਿਆਦਾ ਕੰਟਰੋਵਰਸੀ 'ਚ ਵੀ ਹੈ, ਬਹੁਤ ਜ਼ਿਆਦਾ ਵਾਇਰਲ ਵੀ ਹੈ। ਬਾਹਰ ਬਹੁਤ ਸਾਰੇ ਲੋਕ ਨੇ ਜਿਹੜੇ ਤਾਨਿਆ ਮਿੱਤਲ ਦੀਆਂ ਕਹਿ ਸਕਦੇ ਅਸੀਂ ਕਿ ਮਿਮਿਕਰੀਆਂ ਕਰਕੇ ਰੀਲਸ ਪੋਸਟ ਕਰ ਰਹੇ ਨੇ, ਕਿਉਂਕਿ ਤਾਨਿਆ ਟ੍ਰੈਂਡ 'ਚ ਚੱਲ ਰਹੀ ਹੈ। ਤਾਨਿਆ ਨੂੰ ਏਕਤਾ ਕਪੂਰ ਨੇ ਵੀ ਜੋ ਹੈ ਫੇਵਰ ਕਰ ਦਿੱਤਾ ਕਿ ਬਾਹਰ ਨਿਕਲਦੇ ਏਕਤਾ ਔਰ ਅਮਾਲ ਜਿਹੜੇ ਨੇ, ਉਹਨਾਂ ਦੋਨਾਂ ਨੂੰ ਬਾਲਾਜੀ ਟੈਲੀਫਿਲਮਸ ਦੇ ਵੱਲੋਂ ਕੰਮ ਦਿੱਤਾ ਜਾਏਗਾ, ਕਾਸਟ ਕੀਤਾ ਜਾਏਗਾ। ਹੁਣ ਕਾਸਟ ਕਿਸ ਦੇ ਵਿੱਚ ਕੀਤਾ ਜਾਵੇਗਾ, ਇਹਦੇ ਬਾਰੇ ਹਜੇ ਕੁਝ ਨਹੀਂ ਪਤਾ, ਲੇਕਿਨ ਏਕਤਾ ਕਪੂਰ ਦਾ ਜਿਵੇਂ ਕਿ ਹਮੇਸ਼ਾ ਤੋਂ ਰੂਲ ਹੈ ਕਿ ਉਹ Big Boss ਦੇ ਘਰ ਦੇ ਅੰਦਰ ਆ ਕੇ Big Boss ਦੇ ਕੰਟੈਸਟੈਂਟਸ ਨੂੰ ਕੰਮ ਦੇ ਕੇ ਜਾਂਦੀ ਹੈ, ਇਦਾਂ ਹੀ ਉਸਨੇ ਤਾਨਿਆ ਮਿੱਤਲ ਤੇ ਅਮਾਲ ਨੂੰ ਕਾਸਟ ਕਰ ਲਿਆ। ਸੋ ਇਹ ਦੋਨੋਂ ਜਿਹੜੇ ਨੇ ਹੁਣ ਬਾਲਾਜੀ ਟੈਲੀਫਿਲਮਸ ਦੇ ਕਿਸੇ ਵੀ ਵੱਡੇ ਪ੍ਰੋਜੈਕਟ ਦਾ ਹਿੱਸਾ ਬਣ ਸਕਦੇ ਨੇ। ਹੋ ਸਕਦਾ ਇਹਨਾਂ ਦੋਨਾਂ ਦੀ ਲਵ ਸਟੋਰੀ ਦਿਖਾਈ ਜਾਏ, ਹੋ ਸਕਦਾ ਵੱਖਰੇ ਵੱਖਰੇ ਪ੍ਰੋਜੈਕਟਸ ਹੋਣ, ਇਹ ਤਾਂ ਹੁਣ ਸਮਾਂ ਆਉਣ ਤੇ ਪਤਾ ਲੱਗੇਗਾ। ਫਿਲਹਾਲ ਲਈ ਤੁਹਾਨੂੰ ਦੱਸ ਦਿੰਦੇ ਕਿ Taniya Mittal is on trending, ਤਾਂ ਹੀ ਉਸਨੂੰ ਜੋ ਹੈ ਬਾਲਾਜੀ ਟੈਲੀਫਿਲਮ ਦੇ ਵੱਲੋਂ ਯਾਨੀ ਕਿ ਏਕਤਾ ਕਪੂਰ ਆ ਕੇ ਕੰਮ ਦੇ ਕੇ ਗਈ। ਸੋ ਹੁਣ ਫਿਨਾਲੇ ਦੀ ਵੇਟ ਹੈ ਕਿ ਤਾਨਿਆ ਫਿਨਾਲੇ ਤੱਕ ਪਹੁੰਚਦੀ ਹੈ ਕਿ ਨਹੀਂ, ਕਿਉਂਕਿ ਪੰਜ ਲੋਕ ਜਾਣੇ ਨੇ ਟੌਪ ਪੰਜ, ਜਿਨ੍ਹਾਂ ਦੇ ਚਾਰ ਪਹੁੰਚ ਗਏ ਨੇ ਤੇ ਤਾਨਿਆ ਦਾ ਨਾਮ ਵੀ ਨਹੀਂ ਆਇਆ ਔਰ ਅਮਾਲ ਦਾ ਵੀ ਨਹੀਂ ਆਇਆ। ਇਹ ਵੀ ਕੋਈ ਟਵਿਸਟ ਹੈ Big Boss ਦਾ, ਸੋ ਦੇਖਣਾ ਬਹੁਤ ਖਾਸ ਹੈ।